ਮੇਰੇ ਸਾਲੇ ਕੋਲ ਪਰਨਾ ਸੀ, ਉਹ ਪਰਨਾ ਲਟਕ ਰਿਹਾ ਸੀ ਤੇ ਸਰੀਰ ਨੀਚੇ ਬਿਲਕੁਲ ਖਤਮ ਸੀ।
ਹੱਡੀਆਂ ਹੱਡੀਆਂ ਰਹਿ ਗਈਆਂ।
ਹੱਡੀਆਂ ਹੱਡੀਆਂ ਰਹਿ ਗਈਆਂ ਸੀ ਤੇ ਸਿਰਫ ਖੋਪੜੀ ਸੀ। ਜੋ ਨੀਲੇ ਰੰਗ ਦੀ ਜੀਨ ਪਾਈ ਹੋਈ ਸੀ।
ਤੁਸੀਂ ਤਾਂ ਪਛਾਣ ਹੋਇਆ?
ਹਾਂਜੀ, ਉਸ ਤੋਂ ਸਾਨੂੰ ਪਛਾਣ ਆਈ ਹੈ, ਨੀਲੇ ਰੰਗ ਦੀ ਜੀਨ ਹੋਈ ਸੀ।
ਕਿੰਨੀ ਕੁ ਉਮਰ ਦਾ ਸੀ ਤੁਹਾਡਾ ਸਾਲਾ?
ਜੀ, 25 ਸਾਲ ਦਾ ਸੀ।
ਕਿੱਥੋਂ ਦਾ ਰਹਿਣ ਵਾਲਾ ਸੀ ਪਿੱਛੇ?
ਪਿੱਛੇ ਨਾਲਾਗੜ੍ਹ ਦਾ ਰਹਿਣ ਵਾਲਾ ਸੀ। ਡੇਢ ਮਹੀਨੇ ਤੋਂ ਨਾ ਬਹੁਤ ਪਰੇਸ਼ਾਨ ਰਹਿਣ ਲੱਗ ਗਿਆ ਸੀ।
ਅੱਛਾ ਜੀ।
ਘਰੇ ਜਿਹੜਾ ਵੀ ਉਹਨੂੰ ਬੁਲਾਉਂਦਾ ਸੀ, ਉਹਦੇ ਪਰੇ ਟੁੱਟ ਕੇ ਪੈਂਦਾ ਸੀ। ਨਹੀਂ, ਜਦੋਂ ਉਹਨੂੰ ਦੱਸਤੇ, ਉਹਨੂੰ ਤਾਂ ਇੱਕ ਦਿਨ ਪਹਿਲਾਂ ਜੀ ਕਿਸੇ ਨੇ ਇਦਾਂ ਹੀ ਕਹਿ ਤਿਆ। ਉਸ ਦਿਨ ਰੋ ਰੋ ਬੁਰਾ ਹਾਲ ਹੋ ਗਿਆ ਉਹਦਾ।
ਕੋਈ ਨਹੀਂ ਬਾਈ, ਕੋਈ ਨਹੀਂ। ਜੋ ਹੁਣ ਦੇਖੋ ਹੋਣਾ ਸੀ ਉਹ ਤਾਂ ਹੋ ਗਿਆ। ਸਰੀਰ ਤੋਂ ਅਪਾਹਿਜ ਹੈ, ਤੁਹਾਨੂੰ ਵੀ ਮੁਸ਼ਕਲ ਹੈ ਕਮਾਉਣਾ, ਹੈ ਨਾ?
ਹਾਂਜੀ। ਘਰ ਵਾਲੀ ਮੇਰੀ ਲੋਕਾਂ ਦੇ ਘਰ ਝਾੜੂ ਪੋਚਾ ਕਰਦੀ ਹੈ ਜੀ। ਬੱਚੇ ਵੀ ਛੋਟੇ ਆ।
ਖਬਰ ਤੁਹਾਨੂੰ ਖਰੜ ਦੇ ਬਲਾਕ ਮਾਜਰੀ ਨਜ਼ਦੀਕ ਪਿੰਡ ਖਿਜ਼ਰਾਬਾਦ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਦੱਸਿਆ ਰਿਹਾ ਖਿਜ਼ਰਾਬਾਦ ਦੇ ਜੰਗਲ ਦੇ ਵਿੱਚੋਂ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ। ਲਾਸ਼ ਵੀ ਕੀ, ਉਸ ਵਿਅਕਤੀ ਦੇ ਹੱਡੀਆਂ ਦਾ ਪਿੰਜਰ ਮਿਲਿਆ, ਜਿਸ ਤੋਂ ਬਾਅਦ ਜਾ ਕੇ ਇਲਾਕੇ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਤੁਸੀਂ ਦੇਖੋ ਕਿ ਮੌਕੇ ਤੇ ਜਿਹੜੇ ਪਿੰਡ ਵਾਸੀ ਨੇ ਉਸ ਲਾਸ਼ ਦਾ ਪਿੰਜਰ ਲੈ ਕੇ ਥਾਣੇ ਦੇ ਵਿੱਚ ਪਹੁੰਚੇ ਨੇ। ਪੁਲਿਸ ਮੌਕੇ ਤੇ ਪਹੁੰਚ ਗਈ ਸੀ। ਦੱਸਿਆ ਰਿਹਾ ਕਿ ਪੁਲਿਸ ਤਫਤੀਸ਼ ਕਰ ਰਹੀ ਹੈ ਕਿ ਆਖਰ ਇਹ ਪੂਰਾ ਮਾਮਲਾ ਹੈ ਕੀ ਹੈ। ਤਾਂ ਗੱਲਬਾਤ ਕਰਨ ਲਈ ਸਾਡੇ ਨਾਲ ਪਿੰਡ ਵਾਸੀ ਸਾਡੇ ਨਾਲ ਹੋਣਗੇ ਤੇ ਨਾਲ ਉਹ ਹੈ ਨੌਜਵਾਨ ਕੌਣ ਸੀ, ਕਿੱਥੇ ਉਹਦਾ ਰਹਿਣ ਵਾਲਾ ਸੀ, ਇਹ ਪੂਰੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਬਾਈ ਜੀ, ਜਿਹੜੀ ਇਹ ਡੈੱਡ ਬੋਡੀ ਮਿਲੀ ਹੈ, ਡੈੱਡ ਬੋਡੀ ਕੀ ਤਾਂ ਪਿੰਜਰ ਹੀ ਮਿਲਿਆ ਇੱਕ ਤਰ੍ਹਾਂ ਹੱਡੀਆਂ ਦਾ, ਤਾਂ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜੀ ਮੌਕੇ ਪਰ?
ਸਾਨੂੰ ਕੁਛ ਨਹੀਂ ਜੀ ਪਤਾ ਲੱਗਿਆ ਜੀ, ਸਾਨੂੰ ਤਾਂ ਇਹ ਮੁੰਡੇ ਦਾ ਫੋਨ ਆਇਆ, ਲੱਭਦੇ ਨੂੰ ਸਾਨੂੰ ਕਾਫੀ ਦਿਨ ਹੋ ਗਏ ਤੇ ਜੀ।
ਹਾਂਜੀ।
ਤੇ ਆਪਣਾ ਅਸੀਂ ਅੱਜ ਗਏ ਵੀ ਸੀਗੇ, ਮੈਂ ਰੋਪੜ ਗਿਆ ਵਾ ਸੀਗਾ ਤੇ ਇਹਦਾ ਫੋਨ ਆਇਆ। ਹਾਂਜੀ। ਤੇ ਫਿਰ ਫਟਾਫਟ ਉੱਥੇ ਗਏ ਤਾਂ ਫਿਰ ਮੁਲਾਜ਼ਮ ਆ ਗਏ ਸੀਗੇ ਉੱਥੇ ਮੌਕੇ ਤੇ ਜੀ। ਤੇ ਫਿਰ ਅਸੀਂ ਪਿੰਜਰਾ ਹੀ ਸੀਗਾ ਹੱਡੀਆਂ ਦੀਆਂ ਤੇ ਚੱਕ ਕੇ ਨਿਕਲ।
ਇਹ ਕੋਈ ਕਤਲ ਕੀਤਾ ਲੱਗਦਾ ਹੈ ਜਾਂ ਫਿਰ ਸੁਸਾਈਡ ਕੀਤਾ ਹੈ ਕੁਛ?
ਕੁਛ ਨਹੀਂ ਆ, ਬਾਕੀ ਪੋਸਟਮਾਰਟਮ ਦੀ ਰਿਪੋਰਟ ਤੇ ਹੀ ਪਤਾ ਲੱਗੂਗਾ। ਹੁਣ ਤਾਂ ਅਸੀਂ ਵੀ ਕਿੱਦਾਂ ਦੱਸ ਦਈਏ ਜੀ, ਅਸੀਂ ਤਾਂ ਜਿੱਦਣ ਦਾ ਘਰ ਤੇ ਗਿਆ ਵਾ ਉੱਦਣ ਦੀ ਰਿਪੋਰਟ ਲਿਖਾਈ ਵੀ, ਉਹਦਾ ਸਾਰਾ ਕੁਝ ਕਰਿਆ ਵਾ ਜੀ।
ਕਿੰਨੇ ਕੁ ਦਿਨ ਹੋ ਗਏ ਸੀ ਲਾਪਤਾ ਹੋਏ?
ਕਾਰਵਾਈ ਕਰੂੰਗੇ।
ਲਾਪਤਾ ਹੋਏ ਕਿੰਨੇ ਕੁ ਦਿਨ ਹੋ ਗਏ?
ਲੈ, 18 ਤਰੀਕ ਦਾ ਨਾ, 18 ਤਰੀਕ ਦਾ ਗਿਆ ਵਾ ਜੀ।
ਅੱਛਾ।
18 ਤਰੀਕ ਦਾ ਗਿਆ ਵਾ ਤੇ ਅਸੀਂ ਤੀਜੇ ਦਿਨ ਰਿਪੋਰਟ ਲਿਖਾਤੀ ਸੀਗੀ ਵੀ ਇਹ ਘਰ ਤੋਂ ਲਾਪਤਾ ਹੈ।
ਜਦੋਂ ਤੁਸੀਂ ਮੌਕੇ 'ਤੇ ਜਾ ਕੇ ਦੇਖਿਆ ਤਾਂ ਕਿਹੋ ਜਿਹਾ ਮੰਜ਼ਰ ਸੀ, ਕਿਹੋ ਜਿਹੀ ਤੁਸੀਂ ਤਸਵੀਰ ਦੇਖੀ ਹੈ ਕਿ ਜਿਹੜੀ ਦੱਸਣ ਯੋਗ ਵੀ?
ਦੇਖੀ ਜੀ, ਇੱਕ ਪਰਨਾ ਹੈ ਨੀਲੇ ਰੰਗ ਦਾ ਜਿਹੜਾ ਕੋਈ ਲਮਕਦਾ ਹੈ ਉੱਪਰ।
ਹਾਂਜੀ।
ਤੇ ਉਸ ਤੋਂ ਬਾਅਦ ਜੀ ਜਾਣੀ ਕਿ ਪੂਰੇ ਸਰੀਰ ਦੀ ਬੋਡੀ ਗਲ ਕੇ ਪਿੰਜਰਾ ਉੱਪਰ ਹੀ ਰਹਿ ਗਿਆ ਸੀਗਾ, ਵੀ ਜਾਣੀ ਕਿ ਥੱਲੇ ਚੱਲ ਗਿਆ ਮਾਸ ਸਾਰਾ ਹੀ ਗਲ ਕੇ, ਉਹ ਹੱਡੀ ਟੁੱਟ ਕੇ ਗਰਦਨ ਵਾਲੀ ਨੀਚੇ ਗਿਰ ਗਿਆ।
ਅੱਛਾ।
ਨੀਚੇ ਗਿਰਨਾ ਹੱਡੀ ਗਰਦਨ ਵਾਲੀ ਲੱਗ ਪਈ ਸੀਗੀ ਤੇ ਥੱਲੇ ਵਾਲਾ ਪਿੰਜਰਾ ਲੱਗ ਪਿਆ ਤਾਂ ਫਿਰ ਫਟਾਫਟ ਤੇ ਮੁੰਡਾ ਪੰਚ ਹੈ ਜੀ, ਮੌਜੂਦਾ ਪੰਚ ਹੈ, ਤੇ ਮੇਰੇ ਨਾਲ ਸੀਗੇ ਤੇ ਇਹਨਾਂ ਨੇ ਥੈਲਾ ਫੜਿਆ ਸੀ, ਚੱਕ ਕੇ ਫਿਰ ਮੈਂ ਵਿੱਚ ਥੈਲੇ 'ਚ ਪਾ ਕੇ ਲੈ ਕੇ।
ਥੈਲੇ 'ਚ ਪਾ ਕੇ ਲਿਆਏ? ਤੁਹਾਨੂੰ ਦੱਸਿਆ ਕਿਹਨੇ ਸੀ ਫਿਰ ਉੱਥੇ ਕਿਸ ਤਰੀਕੇ ਨਾਲ ਪਿੰਜਰ?
ਸਾਨੂੰ ਇਹਨਾਂ ਮੁੰਡੇ ਦਾ ਫੋਨ ਆ ਗਿਆ ਸੀਗਾ, ਮੇਰਾ ਫਰੈਂਡ ਹੈ ਜੀ, ਮੇਰੇ ਬਹੁਤ ਕਲੋਜ਼ ਆ ਆਪਣੇ ਨਾਲ ਜੀ, ਤਾਂ ਕਰਕੇ ਇਹਨਾਂ ਦਾ ਫੋਨ ਆਇਆ ਸੀ ਤਾਂ ਲਿਆ ਚੱਕ
ਠੀਕ ਹੈ, ਤਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਦੱਸਿਆ ਜਾ ਰਿਹਾ ਕਿ ਤੁਹਾਡਾ ਸਾਲਾ ਸੀ?
ਹਾਂਜੀ ਹਾਂਜੀ।
ਕਿਵੇਂ ਹੋਇਆ? ਕਿਉਂਕਿ ਕਿੰਨੇ ਕੁ ਦਿਨ ਤੋਂ ਲਾਪਤਾ ਸੀ, ਕਿੰਨੇ ਲੱਭ ਰਹੇ ਤੁਸੀਂ? ਮੈਨੂੰ ਵੀ ਕਾਲ ਕਰੀ ਸੀ, ਮੈਨੂੰ ਯਾਦ ਹੈ ਕਿ ਮੇਰਾ ਸਾਲਾ ਲਾਪਤਾ ਹੋਇਆ ਹੋਇਆ। ਤਾਂ ਇਹ ਜਦੋਂ ਤੁਹਾਨੂੰ ਪਤਾ ਲੱਗਿਆ ਤਾਂ ਕਿਵੇਂ ਤੁਹਾਨੂੰ ਜਾਣਕਾਰੀ ਕਿਸ ਨੇ ਦਿੱਤੀ ਇਸ ਬਾਰੇ?
ਪਿੰਡ 'ਚੋਂ ਹੀ ਬੰਦੇ ਗਏ ਸੀ, ਬੜੀ ਗੱਲ ਫੈਲੀ ਹੋਈ ਸੀ ਪਿੰਡ 'ਚ, ਪਰ ਸਾਡੇ ਕੋਲ ਕਿਸੇ ਨੇ ਸਾਨੂੰ ਆ ਕੇ ਦੱਸਿਆ ਨਹੀਂ ਸੀ ਵੀ ਤੁਹਾਡਾ ਇੱਦਾਂ ਸਾਲਾ ਹੈ ਉੱਥੇ। ਅਤੇ ਪਿੰਡ ਦੇ ਬੰਦੇ ਵਿੱਚ ਮੋਹਤਬਰ ਬੰਦਿਆਂ ਨੇ ਕਿਹਾ, ਮੇਰੇ ਯਾਰਾਂ ਦੋਸਤਾਂ ਨੇ, ਵੀ ਤੁਸੀਂ ਇੱਕ ਵਾਰ ਉੱਥੇ ਜਾ ਕੇ ਦੇਖੋ। ਜਦੋਂ ਮੇਰੇ ਨਾਲ ਮੇਰੇ ਪਿੰਡ ਦੇ ਪੰਚ ਗਏ ਜੀ ਨਾਲ ਮੇਰੇ, ਉਦੋਂ ਜਾ ਕੇ ਉਦੋਂ ਦੇਖਿਆ ਜੀ ਅਸੀਂ ਉੱਥੇ। ਉੱਥੇ ਜੋ ਮੇਰੇ ਸਾਲੇ ਕੋਲ ਪਰਨਾ ਸੀ, ਉਹ ਪਰਨਾ ਲਟਕ ਰਿਹਾ ਸੀ ਅਤੇ ਸਰੀਰ ਨੀਚੇ ਬਿਲਕੁਲ ਖਤਮ ਸੀ।
ਹੱਡੀਆਂ ਹੱਡੀਆਂ ਰਹਿ ਗਈਆਂ।
ਹੱਡੀਆਂ ਹੱਡੀਆਂ ਰਹਿ ਗਈਆਂ ਸੀ, ਫਿਰ ਸਿਰਫ ਖੋਪੜੀ ਸੀ ਅਤੇ ਬਾਕੀ ਹੱਡੀਆਂ ਸੀ ਉਹਦੀਆਂ। ਇੱਕ ਪੈਂਟ ਸੀ ਜੋ ਨੀਲੇ ਰੰਗ ਦੀ ਜੀਨ ਪਾਈ ਹੋਈ ਸੀ।
ਤੁਸੀਂ ਤਾਂ ਪਛਾਣ ਹੋਇਆ?
ਹਾਂਜੀ, ਉਸ ਤੋਂ ਸਾਨੂੰ ਪਛਾਣ ਆਈ ਹੈ। ਨੀਲੇ ਰੰਗ ਦੀ ਜੀਨ ਹੋਈ ਸੀ ਅਤੇ ਸੈਂਡਲ ਸੀ ਉਸਦੇ ਨੀਲੇ ਰੰਗ ਦੇ ਅਤੇ ਨੀਲੇ ਰੰਗ ਦਾ ਹੀ ਪਰਨਾ ਜੋ ਦਰਖਤ 'ਤੇ ਲਮਕ ਰਿਹਾ ਸੀ।
ਕਿੰਨੀ ਕੁ ਉਮਰ ਦਾ ਸੀ ਤੁਹਾਡਾ ਸਾਲਾ?
ਜੀ 25 ਸਾਲ ਦਾ ਸੀ।
ਅੱਛਾ ਜੀ, ਕਿੱਥੋਂ ਦਾ ਰਹਿਣ ਵਾਲਾ ਸੀ ਪਿੱਛੇ?
ਪਿੱਛੇ ਨਾਲਾਗੜ੍ਹ ਦਾ ਰਹਿਣ ਵਾਲਾ ਸੀ। ਹਾਂਜੀ।
ਇੱਥੇ ਕਿੰਨੇ ਕੁ ਦੇਰ ਤੋਂ ਰਹਿ ਰਹੇ ਸੀ ਖਿਜ਼ਰਾਬਾਦ ਦੇ ਵਿੱਚ?
8 ਸਾਲ ਤੋਂ ਰਹਿ ਰਿਹਾ ਸੀ।
8 ਸਾਲ ਤੋਂ ਰਹਿ ਰਹੇ।
ਹਾਂਜੀ। ਮੇਰੇ ਨਹੀਂ, ਵਿਆਹਿਆ ਨਹੀਂ ਸੀ, ਕੁਆਰਾ ਸੀ, ਅਭੀ ਬੱਚਾ ਹੀ ਸੀ, 16-17 ਸਾਲ ਦਾ ਸੀ।
ਵਿਆਹਿਆ ਸੀ ਕੋਈ? ਅੱਛਾ ਜੀ।
ਜਦੋਂ ਇਹਨਾਂ ਦੇ ਮਾਤਾ ਪਿਤਾ ਦੀ ਦੋਨਾਂ ਦੀ, ਪਹਿਲਾਂ ਪਿਤਾ ਜੀ ਦੀ ਡੈਥ ਹੋ ਗਈ ਮੇਰੇ ਸਹੁਰਾ ਸਾਹਿਬ ਦੀ, ਅਤੇ ਸਹੁਰਾ ਸਾਹਿਬ ਦਾ ਭੋਗ ਪਾਇਆ ਅਸੀਂ ਐਤਵਾਰ ਨੂੰ ਅਤੇ ਨਾਲ ਲੱਗਦੀ ਬੁੱਧਵਾਰ ਨੂੰ ਸੱਸ ਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹ ਉੱਥੇ ਇਕੱਲਾ ਰਹਿ ਗਿਆ ਸੀ।
ਤੁਸੀਂ ਨਾਲ ਤੁਹਾਡੀ ਸਿਸਟਰ ਨਾ, ਤੁਹਾਡੀ ਘਰ ਵਾਲੀ ਤੋਂ ਤੁਸੀਂ ਨਾਲ ਲਿਆਏ?
ਹਾਂਜੀ, ਅਸੀਂ ਮੇਰੇ ਇੱਕ ਸਾਲਾ ਹੈ ਜੀ, ਇੱਕ ਸਾਲੀ ਤੀ ਜੀ। ਸਾਲੀ ਵਾਸਤੇ, ਮੇਰੀ ਵਾਸਤੇ ਮੁੰਡਾ ਦੇਖਿਆ ਹੋਇਆ ਸੀ, ਉਹਦੀ ਰਿਸ਼ਤਾ ਕਰਨਾ ਸੀ। ਮੁੰਡਾ ਦੇਖਦਾ, ਸਗਾਈ ਕਰਨੀ ਸੀ, ਬਸ ਉਸ ਤੋਂ ਪਹਿਲਾਂ ਮੇਰੇ ਸੱਸ ਸਹੁਰਾ ਹੋ ਗਿਆ ਪੂਰਾ, ਉਸ ਕਰਕੇ ਉਹ ਰੁਕ ਗਿਆ ਸੀ। ਅਤੇ ਫਿਰ ਉਸ ਤੋਂ ਬਾਅਦ ਫਿਰ ਉੱਥੇ ਦੋਨੋਂ ਸਾਲਾ ਸਾਲੀ ਵੀ ਛੋਟੀ ਸੀ ਅਭੀ, ਦੋਨਾਂ ਨੂੰ ਛੱਡ ਨਹੀਂ ਸਕਦਾ ਮੈਂ ਉੱਥੇ। ਅਤੇ ਸਾਲੀ ਦੇ ਜਿਸ ਮੁੰਡੇ ਨਾਲ ਦੇਖਿਆ ਹੋਇਆ ਸੀ, ਉਸ ਮੁੰਡੇ ਨਾਲ ਕੋਰਟ ਮੈਰਿਜ ਕਰਾ ਕੇ ਭੇਜ ਦਿੱਤੇ ਸੀ ਉਸਨੂੰ।
ਅੱਛਾ, ਇਹ ਤੁਹਾਨੂੰ ਕੀ ਲੱਗਦਾ, ਇਹ ਕਤਲ ਹੈ ਜਾਂ ਆਪ ਸੁਸਾਈਡ ਕੀਤੀ? ਕਿਸੇ ਗੱਲ ਤੋਂ ਦੁਖੀ ਸੀ ਉਹ? ਕੋਈ ਗੱਲ ਸ਼ੇਅਰ ਕਰਦਾ ਸੀ ਤੁਹਾਡੇ ਨਾਲ?
ਗੱਲ ਜੀ ਮਹੀਨੇ ਦੋ ਡੇਢ ਮਹੀਨੇ ਤੋਂ ਨਾ ਬਹੁਤ ਪਰੇਸ਼ਾਨ ਰਹਿਣ ਲੱਗ ਗਿਆ ਸੀ।
ਅੱਛਾ ਜੀ।
ਘਰੇ ਜਿਹੜਾ ਵੀ ਉਹਨੂੰ ਬੁਲਾਉਂਦਾ ਸੀ, ਉਹਦੇ ਪਰੇ ਟੁੱਟ ਕੇ ਪੈਂਦਾ ਸੀ।
ਅੱਛਾ, ਗੁੱਸੇ 'ਚ ਆਉਂਦਾ।
ਗੁੱਸੇ 'ਚ ਰਹਿੰਦਾ ਸੀ ਉਹ। ਪਤਾ ਨਹੀਂ ਕੋਈ ਤੰਗ ਪਰੇਸ਼ਾਨ ਕਰਦਾ ਸੀ ਕੋਈ, ਪਤਾ ਨਹੀਂ ਕਿਆ ਚੱਕਰ ਹੈ ਜੀ ਉਹਨੂੰ।
ਤੇ ਪੁਲਿਸ ਮੌਕੇ ਤੇ ਪਹੁੰਚ ਗਈ, ਤਫਤੀਸ਼ ਹੋ ਰਹੀ ਹੈ?
ਹਾਂਜੀ, ਪੁਲਿਸ ਪਹੁੰਚ ਗਈ ਸੀ ਜੀ, ਤਫਤੀਸ਼ ਸਭ ਕੁਛ ਹੋ ਰਿਹਾ ਹੈ ਜੀ।
ਤੇ ਘਰ ਵਾਲੀ ਦਾ ਤਾਂ ਬਹੁਤ ਰੋ ਰੋ ਕੇ ਬੁਰਾ ਹਾਲ ਹੋਣਾ, ਦੱਸ ਤੱਕ ਨਹੀਂ ਅਜੇ?
ਘਰ ਵਾਲੀ ਨੂੰ ਹਜੇ ਦੱਸਿਆ ਨਹੀਂ, ਜਦੋਂ ਉਹਨੂੰ ਦੱਸਤਾ, ਉਹਨੂੰ ਤਾਂ ਇੱਕ ਦਿਨ ਪਹਿਲਾਂ ਜੀ ਕਿਸੇ ਨੇ ਇੱਦਾਂ ਹੀ ਕਹਿ ਤਿਆ। ਉਸ ਦਿਨ ਰੋ ਰੋ ਬੁਰਾ ਹਾਲ ਹੋ ਗਿਆ ਉਹਦਾ।
ਕੋਈ ਨਹੀਂ ਬਾਈ, ਕੋਈ ਨਹੀਂ। ਜੋ ਹੁਣ ਦੇਖੋ ਹੋਣਾ ਸੀ ਉਹ ਤਾਂ ਹੋ ਗਿਆ। ਤੁਸੀਂ ਵੀ ਸਰੀਰ ਤੋਂ ਅਪਾਹਿਜ ਹੈ, ਤੁਹਾਨੂੰ ਵੀ ਮੁਸ਼ਕਿਲ ਹੈ ਕਮਾਉਣਾ, ਹੈ ਨਾ?
ਹਾਂਜੀ।
ਘਰ ਵਾਲੀ ਮੇਰੀ ਲੋਕਾਂ ਦੇ ਘਰ ਝਾੜੂ ਪੋਚਾ ਕਰਦੀ ਹੈ ਜੀ, ਬੱਚੇ ਵੀ ਛੋਟੇ ਆ, ਇਹਨੂੰ ਮੁੰਡੇ ਨੂੰ ਵੀ।
ਇਕੱਲਾ ਹੀ ਸਾਲਾ ਸੀ?
ਇਕੱਲਾ ਹੀ ਮੁੰਡਾ ਸੀ ਇਹ ਤੇ ਸਾਲੀ ਸੀ ਬਸ ਇੱਕ, ਸਾਲੀ ਵੀ ਅੱਜ ਆਈ ਹੋਈ ਸੀ ਰੱਖੜੀ ਬੰਨ੍ਹਣ, ਹੁਣ ਵੀ ਘਰੇ ਬੈਠੀ।
ਤੇ ਹੁਣ ਕੀ ਪੁਲਿਸ ਤੇ ਭਰੋਸਾ ਲੱਗਦਾ, ਇਨਸਾਫ ਮਿਲੇਗਾ, ਪੋਸਟਮਾਰਟਮ ਹੋਏਗਾ ਉਸ ਚੀਜ਼ ਦਾ?
ਪੋਸਟਮਾਰਟਮ ਹੋਊਗਾ ਜੀ, ਕਹਿੰਦੇ ਪੋਸਟਮਾਰਟਮ ਕਰਾਂਗੇ ਜੀ। ਇਨਸਾਫ ਮਿਲਣਾ ਚਾਹੀਦਾ ਜੀ, ਚਾਹੇ ਖੁਦ ਹੋ ਰਿਹਾ, ਚਾਹੇ ਕਿਸੇ ਨੇ ਮਾਰ ਮਾਰ ਕੇ ਲਟਕਾਇਆ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਬਸ। ਇਹ ਪੁਲਿਸ ਆਪਣੀ ਕਾਰਵਾਈ ਕਰੇ, ਜੋ ਵੀ ਸਾਹਮਣੇ ਆਉਂਦਾ ਉਹਨੂੰ ਸਾਹਮਣੇ ਲਿਆਵੇ, ਸੱਚ ਸਾਹਮਣੇ ਆਉਣਾ ਚਾਹੀਦਾ ਜੀ ਬਸ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਹਾਲਾਤ ਬਣੇ ਨੇ, ਉਹ ਗੱਡੀ ਦੇ ਵਿੱਚ ਦੱਸ ਦਿੰਦੇ ਆ, ਇੱਕ ਥੈਲੇ ਦੇ ਵਿੱਚ ਪਾ ਕੇ ਉਸ ਨੌਜਵਾਨ, ਜੋ ਕਿ 25 ਕੁ ਸਾਲ ਦਾ ਨੌਜਵਾਨ ਦੱਸਿਆ ਜਾ ਰਿਹਾ, ਇਸ ਗੱਡੀ ਦੇ ਵਿੱਚ ਜਿਹੜਾ ਇੱਥੋਂ ਹੀ ਦਿਖਾ ਦਿਓ ਤਸਵੀਰਾਂ ਹੌਲੀ ਆਰਾਮ ਨਾਲ। ਇਹ ਤੁਸੀਂ ਦੇਖੋ ਕਿ ਇਸ ਗੱਡੀ ਦੇ ਵਿੱਚ ਉਹ ਪਿੰਜਰ ਹੈ ਜੋ ਉਸ ਨੌਜਵਾਨ ਦਾ ਹੈ, ਜੋ ਕਿ ਲੈ ਕੇ ਆਏ ਨੇ ਪਿੰਡ ਵਾਸੀ। ਬੜੀ ਦਰਦਨਾਕ ਤਸਵੀਰਾਂ ਨੇ, ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ। ਤਾਂ ਪਿੰਡ ਦੇ ਸਰਪੰਚ ਸਾਡੇ ਨਾਲ ਨੇ। ਸਰਪੰਚ ਸਾਹਿਬ, ਜੇ ਨੌਜਵਾਨ ਦੀ ਜਾਣਕਾਰੀ ਕਿਵੇਂ ਮਿਲੀ ਤੁਹਾਨੂੰ ਕਿ ਇਸ ਤਰੀਕੇ ਦੇ ਨਾਲ ਇਸ ਹਾਲਾਤਾਂ 'ਚ ਉਸ ਜਗ੍ਹਾ ਉੱਤੇ? ਇੱਧਰ ਨੂੰ ਦਿਖਾਉਣਾ ਬੇਟਾ, ਇੱਧਰ ਦਿਖਾ।
ਅੱਜ ਸਾਨੂੰ ਪਿੰਡ ਚੋਂ ਫੋਨ ਆਇਆ ਸੀਗਾ ਤੇ ਉਹਨਾਂ ਨੇ ਦੱਸਿਆ ਕਿ ਕਿਸੇ ਉੱਥੇ ਸਮੈਲ ਮਾਰ ਰਹੀ ਹੈ, ਜਿੱਥੇ ਮਤਲਬ ਬੋਡੀ ਮਿਲੀ ਹੈ, ਕਿ ਸਮੈਲ ਮਾਰ ਰਹੀ ਹੈ। ਤੇ ਅਸੀਂ ਫਿਰ SHO ਸਾਹਿਬ ਨੂੰ ਫੋਨ ਲਾਇਆ ਕਿ ਇਸ ਤਰ੍ਹਾਂ ਕੋਈ ਹਾਲਾਤ ਲੱਗਦੇ ਕਿਸੇ ਦੀ ਡੈੱਡ ਬੋਡੀ ਦੀ ਜਾਂ ਸਮੈਲ ਮਾਰ ਰਹੀ ਉੱਥੇ। ਤੇ ਪਰਮਿੰਦਰ ਅਤੇ ਸੂਦ ਜੀ ਉੱਥੇ ਗਏ ਤੇ ਅਸੀਂ ਫਿਰ ਉੱਥੇ ਛਾਣਬੀਣ ਕਰੀ, ਸਾਨੂੰ ਲੱਭਿਆ ਨਹੀਂ ਹੈ। ਫਿਰ ਕਾਫੀ ਦੇਰ ਮੇਰੇ ਨਾਲ ਪੰਚ, DC ਪੰਚ ਇਹ ਗੈਲ ਗਿਆ ਸਾਡੇ, ਤੇ ਫਿਰ ਕਾਫੀ ਦੇਰ ਲੱਭਣੇ ਦੇ ਬਾਅਦ ਸਾਨੂੰ ਇੱਕ ਖੋਪੜ ਮਿਲਿਆ ਤੇ ਥੋੜ੍ਹੀ ਜਿਹੀ ਹੱਡੀਆਂ ਜੀ ਮਿਲੀਆਂ। ਤੇ ਉਹਨਾਂ ਦੇ ਜਿਹੜਾ ਜੀਜਾ ਹੈ ਉਹ ਉੱਥੇ ਮੌਕੇ 'ਤੇ ਪਹੁੰਚ ਗਿਆ, ਉਹਨਾਂ ਨੇ ਪਛਾਣ ਕਰੀ ਕਿ ਇਹ ਸ਼ਾਇਦ ਮੇਰਾ ਸਾਲਾ ਹੀ ਹੈ।
ਕਿਆ ਲੱਗਦਾ ਇਹ ਕਤਲ ਹੈ ਕੋਈ ਜਾਂ ਫਿਰ ਆਪ ਸੁਸਾਈਡ ਕੀਤਾ ਹੋਇਆ? ਕਿਸ ਤਰੀਕੇ ਦੇ ਹਾਲਾਤ ਤੁਸੀਂ ਮੌਕੇ ਦੇਖੇ ਜਾ ਕੇ?
ਇਸ ਤਰ੍ਹਾਂ ਦਾ ਤਾਂ ਉੱਥੇ ਮੌਕੇ ਤੇ ਤਾਂ ਕੁਝ ਪਛਾਣ ਨਹੀਂ ਹੋਈ, ਉੱਥੇ ਕੁਝ ਲੱਭਿਆ ਹੀ ਨਹੀਂ, ਬਸ ਪਿੰਜਰੇ ਲੱਭਿਆ ਉੱਥੇ। ਤੇ ਇਹੋ ਜਿਹਾ ਕੁਝ ਕਹਿ ਨਹੀਂ ਸਕਦੇ ਕਿ ਕਿਆ ਹੋਇਆ ਕਿਆ ਨਹੀਂ ਹੋਇਆ।
ਪੋਸਟਮਾਰਟਮ ਦੇ ਵਿੱਚ ਕਲੀਅਰ ਹੋ ਜਾਏਗਾ ਮਤਲਬ?
ਹਾਂ, ਪੋਸਟਮਾਰਟਮ ਤੇ ਕਲੀਅਰ ਹੋ ਜਾਊਗਾ ਕਿ ਉੱਥੇ ਇਸ ਤੇ ਕਿਆ ਭਾਣਾ ਵਰਤ।
ਇਲਾਕੇ ਦੇ ਵਿੱਚ ਇੱਦਾਂ ਦੀ ਖਬਰ ਸੁਣ ਕੇ ਬਹੁਤ ਡਰ ਦਾ ਮਾਹੌਲ ਬਣ ਜਾਂਦਾ ਸਰਪੰਚ ਸਾਹਿਬ, ਕਿਉਂਕਿ ਇੱਕ ਸਰੀਰ ਦਾ ਪਿੰਜਰ ਮਿਲਣਾ, ਉਹ ਵੀ ਹੱਡੀਆਂ ਦਾ ਪਿੰਜਰ, ਉਹ ਵੀ 25 ਸਾਲ ਦੇ ਨੌਜਵਾਨ ਦਾ।
ਬਹੁਤ ਮੰਦਭਾਗੀ ਖਬਰ ਗੱਲ ਆਹ ਕਿ ਜਿਹੜੇ ਇਸ ਤਰ੍ਹਾਂ ਦੇ ਹਾਲਾਤ ਹੋਏ ਆ, ਪਰ ਇਹਦਾ ਹੁਣ ਪਤਾ ਕਿਸੇ ਨੂੰ ਨਹੀਂ ਹੈ ਕਿ ਇਹਦੇ ਨਾਲ ਕਿਆ ਭਾਣਾ ਵਰਤਿਆ।
ਠੀਕ ਹੈ, ਤੇ ਸਾਡੇ ਨਾਲ ਜਿਹੜੇ ਨੌਜਵਾਨ ਹਮੇਸ਼ਾ ਸਮਾਜ ਸੇਵਾ ਤੌਰ ਤੇ ਵੀ ਅੱਗੇ ਰਹਿੰਦੇ ਨੇ। ਨਿੱਕਾ, ਬਹੁਤ ਹੁਣ ਵੀ ਤੁਸੀਂ ਲੈ ਕੇ ਆਏ ਆ ਪਿੰਜਰ ਨੂੰ, ਪਹਿਲਾਂ ਵੀ ਤੁਸੀਂ ਇਸ ਤਰੀਕੇ ਸਮਾਜ ਸੇਵਾ ਕਰਦੇ ਰਹਿੰਦੇ ਹੋ। ਬੜੀ ਮੰਦਭਾਗੀ ਖਬਰ ਹੈ ਜਿਹੜੀ 25 ਸਾਲਾ ਨੌਜਵਾਨ ਦਾ ਪਿੰਜਰ ਮਿਲਣਾ ਸਰੀਰ ਦੀ ਜਗ੍ਹਾ, ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ, ਕੰਨੋ ਕੰਨੀ ਖਬਰ ਨਹੀਂ ਹੋਈ ਕਿਸ ਤਰੀਕੇ ਨਾਲ ਉਸ ਦੀ ਲਾਸ਼ ਵੀ ਉਸ ਜਗ੍ਹਾ ਤੇ ਪਈ ਹੈ।
ਮੈਨੂੰ ਜੀ ਅੱਧਾ ਘੰਟਾ ਪਹਿਲਾਂ ਫੋਨ ਆਇਆ ਰਵਿੰਦਰ ਵੀਰ ਜੀ ਦਾ ਜੀ, ਉਹ ਕਹਿੰਦੇ ਜੀ, ਤੈਨੂੰ ਕੋਈ ਖਬਰ ਦਾ ਪਤਾ? ਕਿ ਮੈਨੂੰ ਵੀਰ ਜੀ ਪਤਾ ਨਹੀਂ ਲੱਗਿਆ। ਮੈਂ ਕਿਹਾ ਜੀ ਮੈਂ ਹੁਣ ਪਿੰਡ ਮਾ ਜਾ ਰਿਹਾ ਜੀ, ਮੈਂ ਜਾ ਕੇ ਦੇਖਦਾ ਜੀ। ਤਾਂ ਫਿਰ ਇਹ ਮੁੰਡੇ ਨੂੰ ਫੋਨ ਕਰਿਆ ਜੀ ਮੈਂ ਵੀ ਕਿਆ ਗੱਲ ਹੋ ਗਈ? ਇਹ ਕਹਿੰਦੇ ਵੀ ਇਸ ਇਸ ਤਰ੍ਹਾਂ ਗੱਲ ਹੋ ਗਈ, ਵੀ ਤੂੰ ਕਿੱਥੇ? ਮੈਂ ਕਿਹਾ ਮੈਂ ਮੋਹਾਲੀ ਤੇ ਆ ਰਿਹਾ ਜੀ, ਵੀ ਤੂੰ ਉਰੇ ਆ ਜਾ। ਮੈਂ ਕਿਹਾ ਜੀ ਫਿਰ ਵੀ ਦੱਸੋ ਕਿਆ ਕੰਮ? ਕਹਿੰਦੇ ਗੱਡੀ ਲੈ ਕੇ ਵੀ ਇੱਥੇ ਡੱਡੂ ਛੱਡ ਗਏ। ਵੀ ਇਹ ਤਾਂ ਬਹੁਤ ਭਾਗੀ ਖਬਰ ਆ ਜੀ, ਬਹੁਤ ਮਾੜੀ ਖਬਰ ਹੈ ਜਿਹੜੇ ਇਤਨਾ ਨੌਜਵਾਨ ਇੱਕ ਜਾਣਾ ਇਹਨਾਂ ਦਾ ਜੀ।
ਬਿਲਕੁਲ, ਤੁਸੀਂ ਦੇਖੋ ਕਿ ਆਪਣੀ ਭੈਣ ਕੋਲੇ ਖਿਜ਼ਰਾਬਾਦ ਪਿੰਡ ਦੇ ਵਿੱਚ ਰਹਿੰਦਾ ਸੀ ਨੌਜਵਾਨ। ਮਾਂ-ਬਾਪ ਦੀ ਪਹਿਲਾਂ ਡੈਥ ਹੋ ਗਈ, ਉਸ ਤੋਂ ਬਾਅਦ ਜਾ ਕੇ ਭੈਣ ਨੂੰ ਇਹ ਸੀ ਕਿ ਇਕੱਲਾ ਰਹਿ ਗਿਆ ਘਰ ਦੇ ਵਿੱਚ, ਹੁਣ ਮੈਂ ਆਪਣੇ ਕੋਲ ਹੀ ਲੈ ਆਵਾਂ, ਇੱਥੇ ਹੀ ਕੰਮਕਾਰ ਸ਼ੁਰੂ ਕਰ ਲਏਗਾ ਕੋਈ, ਉਸ ਦਾ ਵਿਆਹ ਹੋ ਜਾਏਗਾ। ਬਹੁਤ ਖੁਸ਼ੀਆਂ ਸੀ ਪਰਿਵਾਰ ਨੂੰ ਕਿ ਕਿਤੇ ਨਾ ਕਿਤੇ ਇਸ ਦਾ ਵੀ ਘਰ ਬਸੇਗਾ, ਪਰ ਕਿਹੜੇ ਹਾਲਾਤਾਂ ਦੇ ਵਿੱਚ ਘਰ ਤੋਂ ਲਾਪਤਾ ਹੋਇਆ, ਫਿਰ ਜਾ ਕੇ ਉਸ ਦੀ ਅੱਜ ਲਾਸ਼ ਨਹੀਂ, ਲਾਸ਼ ਦੀ ਜਗ੍ਹਾ ਉਸ ਦੀ ਹੱਡੀਆਂ ਦਾ ਪਿੰਜਰ ਮਿਲਿਆ। ਇਸ ਗੱਡੀ ਦੇ ਵਿੱਚ ਜਿਹੜਾ ਉਹ ਪਿੰਜਰ ਹੈ ਰੱਖਿਆ ਹੋਇਆ ਹੈ। ਤਸਵੀਰਾਂ ਤੁਹਾਨੂੰ ਦਿਖਾ ਨਹੀਂ ਸਕਦੇ ਜੇ ਦਰਦਨਾਕ ਤਸਵੀਰਾਂ ਨੇ, ਤਾਂ ਸਾਡਾ ਮਕਸਦ ਇਹੀ ਹੁੰਦਾ ਹੈ ਕਿ ਜੋ ਵੀ ਇਲਾਕੇ ਦੀ ਇਸ ਤਰੀਕੇ ਦਰਦ ਭਰੀ ਖਬਰ ਹੈ, ਜ਼ਰੂਰ ਆਪਣੇ ਦਰਸ਼ਕਾਂ ਤੱਕ ਨਸ਼ਰ ਕਰੀਏ।